ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਟੁਆਰੀ ਦੱਸਦੀ ਹੈ ਪਠਾਨਕੋਟ ਦੇ ਵਿੱਚ ਜੋਧਾ ਮਲ ਕਲੋਨੀ ਦੇ ਵਿੱਚ ਇੱਕ ਮਕਾਨ ਜੜਾਇ ਚਾਰ ਪੰਜ ਸਾਲ ਤੋਂ ਜੜਾਇ ਉਬੰਦ ਰਿਹਾ ਸੀ ਤੇ ਪਿਛਲੇ ਸਾਲ ਵੀ ਜੜਾ ਇੱਕ ਸਾਲ ਪਹਿਲਾਂ ਇੱਥੋਂ ਚੋਰੀ ਦੀ ਜੜੀ ਹੈ ਉਹ ਵਾਰਦਾਤ ਸਾਹਮਣੇ ਆਈ ਸੀ ਤੇ ਪਿੰਡ ਦੇ ਲੋਕਾਂ ਵੱਲੋਂ ਕਲੋਨੀ ਦੇ ਲੋਕਾਂ ਵੱਲੋਂ ਨੇੜੇ ਗਵਾਂਡੀਆਂ ਵੱਲੋਂ ਜੜਾ ਹੈ ਉਹ ਪੁਲਿਸ ਨੂੰ ਤੁਰੰਤ ਹੀ ਸੂਚਨਾ ਦੇ ਦਿੱਤੀ ਗਈ ਕਿ ਇਸ ਘਰ ਦੇ ਵਿੱਚ ਇਸ ਮਕਾਨ ਦੇ ਵਿੱਚ ਜਿਹੜੇ ਨੇ ਕੋਈ ਅਣਪਛਾਤੇ ਵਿਅਕਤੀ ਅਣਪਛਾਤੇ ਲੋਕ ਜਿਹੜੇ ਨੇ ਉਹ ਦਾਖਲ ਹੋਏ ਨੇ ਤੇ ਮੌਕੇ ਤੇ ਹੀ ਪੁਲਿਸ ਵੱਲੋਂ ਪਹੁੰਚ ਕੇ ਘਰ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਮੌਕੇ ਤੇ ਕੋਈ ਵੀ ਜੜਾ ਹੈ ਉਹ ਗ੍ਰਿਫਤਾਰ ਨਹੀਂ ਕੀਤਾ ਗਿਆ ਪਰ ਜਦੋਂ ਸਾਡੇ ਪੱਤਰਕਾਰ ਨੇ ਪੁਲਿਸ ਨਾਲ ਜਾਂ ਨੇੜੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਹਜੇ ਤੱਕ ਫਿਲਹਾਲ ਜੜਾ ਹੈ ਕੋਈ ਸਬੂਤ ਕੋਈ ਸੁਰਾਕ ਹੱਥ ਨਹੀਂ ਲੱਗਿਆ ਪਰ ਦਰਵਾਜ਼ਾ ਜੜਾ ਹੈ ਉਹ ਜ਼ਰੂਰ ਟੁੱਟਿਆ ਮਿਲਿਆ ਹੈ ਆਓ ਦੇਖਦੇ ਹਾਂ ਇਸ ਸਾਰੀ ਘਟਨਾ ਬਾਰੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਇਸ ਮਕਾਨ ਦਾ ਜੜਾ ਹੈ ਉਜਾਇਜ਼ਾ ਲਿਆ ਤੇ ਲੋਕਾਂ ਨੇ ਕੀ ਜਾਣਕਾਰੀ ਜੁੜੀ ਹੈ ਸਾਡੇ ਪੱਤਰਕਾਰ ਨਾਲ ਸਾਂਝੀ ਮੇਰਾ ਨਾਮ ਜੇਸ਼ਕੀ ਗੱਲਬਾਤ ਹੋਈ ਅੱਜ ਉਹ ਬੰਦੇ ਵੜੇ ਰਹੀ ਸੀ ਅੰਦਰ ਅੱਛਾ ਜੀ ਤੇ ਗਵਾਂਡੀਆਂ ਨੂੰ ਆਵਾਜ਼ ਆਂਦੀ ਵੇ ਮੈਨੂੰ ਵੀ ਫੋਨ ਆਇਆ ਫਿਰ ਉਹ ਕਹਿੰਦੇ ਜੀ ਦੇਖਣਾ ਜਾ ਕੇ ਫਿਰ ਮੈਂ ਅਸੀਂ ਥਾਣੇ ਫੋਨ ਕੀਤਾ ਤੇ ਗੱਡੀਆਂ ਆਈਆਂ ਆਂਦਾ ਚੈੱਕ ਕੀਤਾ ਪਰ ਦੁਬਾਰਾ ਬੰਦੇ ਵੜੇ ਦੇ ਅੰਦਰ ਅੱਛਾ ਜੀ ਮੇਨ ਡੋਰ ਨਾ ਖੁੱਲਿਆ ਆ ਫਸਟ ਟੋੜਿਆ ਹੋਇਆ ਤੇ ਲੱਬੇ ਹੋ ਗਏ ਅੰਦਰ ਨਹੀਂ ਲੱਬਾ ਨਹੀਂ ਦੌੜ ਗਏ ਹੋਇਆ ਕਿਉਂਕਿ ਰੋਲਾ ਪੈ ਗਿਆ ਨਾ ਉਹ ਪਤਾ ਨਹੀਂ ਕਿਧਰ ਦੌੜੇ ਕਰੋ ਦੌੜੇ ਨਹੀਂ ਕੋਈ ਕੁੰਡੀ ਕਾਂਡੀ ਟੁੱਟੀ ਨਹੀਂ ਕੋਈ ਹਾਂ ਮੇਨ ਦਰਾਜ ਅੰਦਰਲਾ ਬਾਲਕਨੀ ਵਾਲਾ ਟੁੱਟਿਆ ਹੋਇਆ ਬਥੇ ਹੀ ਵੜੇ ਤੇ 아이 사ਰੇ 체크 ਕਰਕੇ ਆ ਹੈ ਕੋਈ ਨੁਕਸਾਨ ਨਹੀਂ ਆ ਰਿਹਾ ਨੁਕਸਾਨ ਜਿਹੜਾ ਮਾਰਾ ਮੋਟਾ ਰਹਿ ਗਿਆ ਉਹ ਲੈ ਹੀ ਹੋਣੇ ਹੁਣ ਜਿਹੜੇ ਅੰਦਰ ਰਹਿੰਦੇ ਉਹਨਾਂ ਪਤਾ ਵੀ ਕੀ ਕੀ ਸੀ ਕੋਟੇ ਕਿੰਨੇ ਦਿਨ ਤੋਂ ਬੰਦ ਹੈ ਇਹਨੂੰ ਹੋ ਗਿਆ 2 ਸਾਲ ਹੋ ਗਏ ਠੀਕ ਪਹਿਲਾਂ ਤੇ ਬੜਾ ਕੁਝ ਲੈ ਗਿਆ ਸੀ ਐਲਈਡੀ ਗੈਸ ਮਤਲਬ ਕਿੰਨਾ ਕੁਝ ਲੈ ਗਿਆ ਸੀ ਕੀ ਕੰਪਲੇਨ ਦਿੱਤੀ ਹੈ ਕਹਿੰਦੇ ਆਨ ਲਿਖਾਈ ਹੋਈ ਹੈ ਥਾਣੇ ਪਹਿਲਾਂ ਵੀ ਲਿਖਾਈ ਹੈ ਸਾਲ ਪਹਿਲਾਂ ਦੀ ਗੱਲ ਹੈ ਠੀਕ ਹੈ ਜਿਹੜੀ ਲੋਕੇਸ਼ਨ ਸੀ ਇਹਦੇ ਕਿਹੜੇ ਪਿੰਡ ਹੈ ਜੋਧਾ ਮਲ ਕਲੋਨੀ ਪੈਂਦੀ ਆ ਮਨਜੰਨਾ ਟਾਵਰ ਸਪੀਕੋਠੀਆ ਸਾਹਮਣੇ ਆ ਪਟੇਲ ਨਗਰ ਆ ਪਟੇਲ ਚੌਂਕ ਤੋਂ ਪਟੇਲ ਨਗਰ ਜੋਧਾ ਮਲ ਕਲੋਨੀ ਕਹਿੰਦੇ ਵੈਸੇ ਠੀਕ ਹੈ ਜੀ ਕੀ ਨਾਮ ਦਾ ਕੀ ਨਾਮ ਦਾ ਮੇਰਾ ਨਾਮ ਸੰਦੀਪ ਹੈ ਜੀ ਕੀ ਗੱਲਬਾਤ ਰਹੀ ਹੈ ਉਹ ਬਜ਼ਾਹ ਆ ਰਹੀ ਆ ਥੋੜੇ ਦੀਆਂ ਜੋ ਜੋਰ ਦੀ ਅੱਛਾ ਜੀ ਹਾਂਜੀ ਤੇ ਕੰਪਲੇਨ ਕੀਤੀ ਤੇ ਪੁਲਿਸ ਆ ਗਈ ਕੀ ਸ਼ੱਕ ਕੀ ਮਲਕ ਲਲ ਚੋਰੀ ਦੀ ਹਾਂ ਅੱਗੇ ਦੋ ਵਾਰੀ ਹੋ ਚੁੱਕੀ ਆ ਤੇ ਹੁਣ ਕੋਈ ਮਿਲਿਆ ਆਂਦਾ ਜੀ ਹਾਂਜੀ ਕੋਈ ਨਹੀਂ ਤੇ ਕੀ ਕੋਠੀ ਬੰਦ ਰਹਿੰਦੀ ਆ ਵਲੀ ਹਾਂਜੀ ਬੰਦ ਰਹਿੰਦੀ ਇਹ ਕਿੰਨੀ ਦੇਰ ਤੋਂ ਬੰਦਾ ਇਹ ਕਾਫੀ ਦੇਰ ਤੋਂ ਕੋਠੀ ਦੇ ਮਾਲਕ ਉਹਨੇ ਉਹ ਚਾਚਾ ਜੀ ਦੇ ਬੇਟੇ ਸੀ ਉਹਨੂੰ ਡੈਥ ਹੋ ਗਈ ਆ ਕੀ ਨਾਸੀ ਉਹਨੂੰ ਰਮਨਦੀਪ ਸਿੰਘ ਰਮਨਦੀਪ ਸਿੰਘ ਤਪਕੇ ਉਹਨਾਂ ਨੇ ਐਂਟਰੀ ਕੀਤੀ ਹੈ ਕੁਝ ਮਿਲਿਆ ਉਹਦੇ ਕੋਲ ਹਾਂ ਜੀ ਕੁਝ ਨਹੀਂ ਫਰੋਲਾ ਫਰਲੀ ਹੋਈ ਹੈ ਹਾਂ ਜੀ ਤੇ ਕੋਠੀ ਕਿੰਨੀ ਦੇਰ ਤੋਂ ਬੰਦ ਸਰ ਹੈ ਚਾਰ ਪੰਜ ਸਾਲ ਹੋ ਗਏ ਅੱਛਾ 5 ਸਾਲ ਹੋ ਗਏ ਜੀ ਇਹ ਕਿਹਦੀ ਕੋਠੀ ਵਿੱਚ ਕੋਈ ਬੰਦੇ ਬੜੇ ਨਾ ਚਲੋ ਆਪਾਂ ਮੌਕੇ ਤੇ ਪੁੱਛਿਆ ਜਾ ਕੇ ਦੇਖਦੇ ਅੰਦਰ ਵੜ ਕੇ ਪਰੇਦਰ ਹਨ ਕੋਈ ਸੋ ਅਮੀ ਮਿਲਿਆ ਸਰ ਕੀ ਕੰਮ ਕੇ ਸ਼ਿਕਾਇਤ ਕੀਤੀ ਕਿ ਚੋਰ ਚੋਰ ਸੀ ਵੀ ਕੇ ਬੰਦੇ ਕੋਈ ਅਨਸਾਦੇ ਬੰਦੇ ਅੰਦਰ ਪੜੇ ਨਾ ਕਿ ਅੱਗੇ ਵੀ ਚੋਰੀ ਹੋਈ ਸੀਗੀ ਤਾਂ ਹੁਣ ਵੀ ਪੜੇ ਨਾ ਪਰ ਇਹਦੇ ਘਰ ਦੇ ਪਤਾ ਲੱਗਾ ਵੀ ਤੰਤਾਂ ਤਾਂ ਰਹਿੰਦੇ ਨਾ ਘਰ ਬੰਦ ਪਿਆ ਤੇ ਤੁਸੀਂ ਅੰਦਰ ਵੜੇ ਕੋਈ ਤਾਲੇ ਵਾਲਾ ਕੋ ਟੁੱਟੇ ਦੇ ਕੀ ਨਹੀਂ ਤਾਲਾ ਤਾਂ ਕੋਈ ਨਹੀਂ ਟੁੱਟਾ ਪਰ ਅੰਦਰ ਇੱਕ ਦਵਾਈ ਲੋਕ ਲਗਾ ਕੀਆ ਦੇਣਾ ਕੁੰਡੀ ਲੱਗੀ ਸੀ ਸਰ ਇਹ ਕਿੰਨੀ ਕੁ ਚੇਤ ਕੋਠੀ ਬੰਦੀ ਸੀ ਸਰ ਨੂੰ ਤਾਂ ਉਹਨੀ ਫੀਸ ਮਿਲ ਗਈ ਇਹ ਪਤਾ ਕਿੰਨੀ ਠੀਕ ਕੋਠੀ ਬੰਦੀ ਕੈਮਰਾ ਪਰਸਨ ਹਣੀ ਦੇ ਨਾਲ ਅਜ ਸੈਨੀ ਦੀ ਰਿਪੋਰਟ